ਵਾਹਿਗੁਰੂ। ਕਿਸੇ ਨੂੰ ਪਿਆਰ ਹੈ ਜੀ ਧੀਆਂ ਅਤੇ ਪੁੱਤਾਂ ਦਾ, ਕਿਸੇ ਨੂੰ ਪਿਆਰ ਹੈ ਜੀ ਜ਼ਿੰਦਗੀ ਦੇ ਸੁੱਖਾਂ ਦਾ, ਕਿਸੇ ਨੂੰ ਪਿਆਰ ਹੈ ਜੀ ਧਨ ਦੀ ਕਮਾਈ ਦਾ, ਕਿਸੇ ਨੂੰ ਪਿਆਰ ਹੈ ਜੀ ਆਪਣੀ ਵਡਿਆਈ ਦਾ, ਕਿਸੇ ਨੂੰ ਪਿਆਰ ਹੈ ਜੀ ਆਪਣੀ ਜ਼ੁਬਾਨ ਦਾ, ਕਿਸੇ ਨੂੰ ਪਿਆਰ ਹੈ ਜੀ ਵਾਹਿਗੁਰੂ ਨਾਮ ਦਾ। ਆਓ ਗੁਰਮੁਖ ਜਨੋ, ਜਿੰਨੇ ਵੀ ਸਰੀਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਨੂੰ ਪਰਸਦੇ ਹੋਏ ਨਗਰ ਕੀਰਤਨ ਦੇ ਰੂਪ ਵਿੱਚ ਹਾਜ਼ਰੀਆਂ ਭਰ ਰਹੇ ਹੋ, ਸਾਰੀਆਂ ਸੰਗਤਾਂ ਇੱਕ ਮਨ ਇਕਾਗਰ ਹੋ ਕੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਵਡਭਾਗੇ ਹਾਂ ਗੁਰਮੁਖ ਜਨੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸੱਚਖੰਡ ਬਹਿ ਕੇ ਸਾਡਾ ਸਭ ਦਾ ਗੁਰੂ ਪਿਆਰੋ ਨਕਸ਼ਾ ਤੱਕ ਰਹੇ ਵੀ ਕਿਹੜੇ ਕਿਹੜੇ ਗੁਰਮੁਖ ਜਨ ਮੇਰੀ ਯਾਦ ਵਿੱਚ ਜੁੜੇ ਹੋਏ ਨੇ। ਕਿਉਂਕਿ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅਵਤਾਰ ਧਾਰਿਆ ਕਲਯੁਗ ਦੇ ਵਿੱਚ ਤੇ ਸਾਡੇ ਜੀਵਾਂ ਦੇ ਉਧਾਰ ਵਾਸਤੇ। ਮਹਾਰਾਜ ਜੀ ਨੇ ਬਾਣੀ ਰਚੀ। ਮਗਰਲੇ ਜਨਮਾਂ ਵਿੱਚ ਗੁਰੂ ਪਿਆਰਿਓ, ਯੁੱਗਾਂ ਦੇ ਵਿੱਚ ਬਹੁਤ ਅਵਤਾਰ ਆਏ। ਭਗਵਾਨ ਕ੍ਰਿਸ਼ਨ ਜੀ ਆਏ, ਜਿਹੜਾ ਸਰਨੀ ਆ ਜਾਂਦਾ ਉਹਨੂੰ ਬਖਸ਼ ਲੈਂਦੇ। ਰਾਮਚੰਦਰ ਜੀ ਆਏ, ਉਹਨਾਂ ਦੇ ਸਰਨੀ ਆਉਂਦਾ ਕੋਈ ਉਹਨੂੰ ਬਖਸ਼ ਲੈਂਦੇ। ਰਾਮ ਭਗਵਾਨ ਚੰਦਰ ਜੀ ਦੇ ਸਰਨਾਂ ਵਿੱਚ, ਚਰਨਾਂ ਵਿੱਚ ਗੁਰੂ ਪਿਆਰਿਓ ਰਾਵਣ ਨਹੀਂ ਆਇਆ ਤੇ ਉਹਦਾ ਹਾਲ ਕੀ ਬਖਸ਼ਿਆ ਉਹਨੂੰ ਵੀ, ਪਰ ਹਾਲ ਕੀ ਹੋਇਆ? ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਐਸੇ ਅਵਤਾਰ ਹੋਏ ਨੇ ਗੁਰਮੁਖ ਜਨੋ, ਕਹਿੰਦੇ ਮਾੜੇ ਕਰਮ ਕਰਨ ਵਾਲਾ ਤੇ ਆਪਣੀ ਜਗ੍ਹਾ ਤੇ ਕਰਮ ਕਰ ਰਿਹਾ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਾ ਕੇ ਉਸ ਦਾ ਕੁੰਡਾ ਖੜਕਾਇਆ, ਗੁਰਮੁਖਾ ਬਾਹਰ ਖੋਲ, ਮੈਂ ਤੈਨੂੰ ਤਾਰਨ ਵਾਸਤੇ ਆਇਆ। ਤੂੰ ਸਤਨਾਮ। ਮਹਾਰਾਜ ਆਪ ਚੱਲ ਕੇ ਗਏ। ਤੇ ਆਓ ਗੁਰਮੁਖ ਜਨੋ, ਮੈਂ ਸਟੇਜ ਦੀ ਪ੍ਰਾਰੰਭਤਾ ਕਰਾਂ। ਪਹਿਲੀ ਕਵਿਤਾ ਆਪ ਗੁਰਸਿੱਖ ਸੰਗਤਾਂ ਦੇ ਪਾਵਨ ਚਰਨਾਂ ਦੇ ਵਿੱਚ ਪੜ੍ਹ ਕੇ ਗੁਰੂ ਨਾਨਕ ਦੀ ਬਾਣੀ, ਲੱਖਾਂ ਤਰਗੇ ਜੀ ਪੁਰਾਣੀ, ਤੂੰ ਵੀ ਤਰਜੇਗਾ ਬੰਦਾ ਪਿਆਰ ਨਾਲ ਕਿਉਂ ਸਰਵਣ ਕਰੋ ਜੀ। ਹਾਂਜੀ।
ਡੰਡੌਤ ਬੰਦਨਾ ਹੈ ਲੱਖ ਵਾਰੀ, ਇਹ ਸ੍ਰਿਸ਼ਟੀ ਦੇ ਕਰਤੇ ਨੂੰ ਕਰਦੇ ਹਾਂ ਅਰਦਾਸ ਬੇਨਤੀ।
ਇਹ ਦੁੱਖਾਂ ਦੇ ਹਰਤੇ ਨੂੰ, ਕੁੱਲ ਦੁਨੀਆ ਦਾ ਫਿਕਰ ਹੈ ਜਿਹਨੂੰ, ਖਾਲੀ ਤਾਈਂ ਭਰਤੇ ਨੂੰ। ਸੈਰਾਂ ਦੀ ਦਾਤਾ ਨਮਸਕਾਰ ਹੈ, ਹਰ ਘਟ ਵਿੱਚ ਜੋਤੀ ਧਰਤੇ ਨੂੰ। ਸੈਰਾਂ ਦੀ ਦਾਤਾ ਨਮਸਕਾਰ ਹੈ, ਹਰ ਘਟ ਵਿੱਚ ਜੋਤੀ ਧਰਤੇ ਨੂੰ।
ਜਿੱਥੇ ਗੁੰਗਾ ਗਾਉਂਦਾ ਗੀਤਾ, ਪਾ ਲੈ ਉਸ ਦੇ ਨਾਲ, ਪਾ ਲੈ ਉਸ ਦੇ ਨਾਲ ਪਰੀਤਾਂ, ਤੂੰ ਭਵ ਜਲ ਸਰਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਜਿੱਥੇ ਗੁੰਗਾ ਗਾਉਂਦਾ ਗੀਤਾ, ਪਾ ਲੈ ਉਸ ਦੇ ਨਾਲ, ਪਾ ਲੈ ਉਸ ਦੇ ਨਾਲ ਪਰੀਤਾਂ, ਤੂੰ ਭਵ ਜਲ ਸਰਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਇੱਥੇ ਕੌਡੇ ਰਾਕਸ ਵਰਗੇ ਕਰਕੇ ਦਰਸ਼ਨ ਸੰਤਨ ਬਣ ਗਏ, ਕਰਕੇ ਦਰਸ਼ਨ ਸੰਤਨ ਬਣ ਗਏ ਤੇ ਛੱਡਤਾ ਬੁਰਿਆਈ ਨੂੰ।
ਗੁਰੂ ਨਾਨਕ ਦੇ ਦੋ ਸਾਥੀ ਕੀਤੀ ਦੁਨੀਆ, ਕੀਤੀ ਦੁਨੀਆ ਵਿੱਚ ਉਦਾਸੀ, ਤਾਰਿਆ ਕੁੱਲ ਲੁਕਾਈ ਨੂੰ।
ਕੱਚਿਆਂ ਦੇ ਵਿੱਚ ਰੱਬ ਨੂੰ ਲੱਭਦਾ ਇਹ ਮਨ ਇੱਧਰ ਉੱਧਰ, ਇਹ ਮਨ ਇੱਧਰ ਉੱਧਰ ਭੱਜਦਾ, ਤੂੰ ਚਿਰ ਕਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਆ ਮੇਰੀ ਮੇਰੀ ਛੱਡ ਦੇ ਹਉਮੈ ਦਾ ਵੀ ਕੀੜਾ, ਹਉਮੈ ਦਾ ਵੀ ਕੀੜਾ ਕੱਢ ਦੇ, ਜਿਹਨੇ ਰਾਵਣ ਮਾਰਿਆ ਜੀ।
ਚੇਤੇ ਰਹੇ ਨਾ ਰਾਜੇ ਰਾਣੇ ਜਿਹੜੇ ਬਣਦੇ, ਜਿਹੜੇ ਬਣਦੇ ਬਹੁਤ ਸਿਆਣੇ, ਤੂੰ ਤਾਂ ਕੌਣ ਵਿਚਾਰਿਆ ਜੀ।
ਉਹਦੇ ਹੱਥ ਵਿੱਚ ਸਭ ਦੇ ਡੋਰੇ ਜਿੱਧਰ ਚਾਹੁੰਦਾ, ਜਿੱਧਰ ਚਾਹੁੰਦਾ ਪਾਉਂਦਾ ਮੋੜ, ਮਾਲਕ ਖਰਜੇਗਾ ਬੰਦਿਆ।
ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਚੁਰਾਸੀ ਲੱਖ ਜੂਨ ਹੈ ਪਾਈ, ਦਿੰਦਾ ਰਿਜ਼ਕ ਉਹ, ਦਿੰਦਾ ਰਿਜ਼ਕ ਉਹ ਸਭ ਨੂੰ ਤਾਈ, ਔਗਣ ਨਾ ਚਿਤਾਰਦਾ।
ਜਿਹੜਾ ਉਹਦਾ ਬਣ ਕੇ ਰਹਿੰਦਾ ਉਹਦੇ ਸਦਾ, ਉਹਦੇ ਸਦਾ ਸੰਗ ਹੈ ਬਹਿੰਦਾ, ਉਹ ਨਰ ਕਦੇ ਨਾ ਹਾਰਦਾ।
ਜੀਤੋ ਦੁਨੀਆ ਖੋਹੇ ਟੁਕੜੇ, ਉਹਦੇ ਆਪ ਹੀ ਸੁਣਦਾ, ਉਹਦੇ ਆਪ ਹੀ ਸੁਣਦਾ ਦੁੱਖੜੇ, ਤੂੰ ਇਹ ਮਨ ਮਰ ਜਾਏਗਾ ਬੰਦਿਆ।
ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਜਿਹਨੇ ਸਾਰਾ ਜਗਤ ਉਪਾਇਆ, ਸਭ ਨੂੰ ਧੰਦੇ ਦੇ ਵਿੱਚ, ਸਭ ਨੂੰ ਧੰਦੇ ਦੇ ਵਿੱਚ ਲਾਇਆ, ਉਹਨੂੰ ਕਦੇ ਭੁਲਾਈਏ ਨਾ।
ਹਰ ਵੇਲੇ ਸ਼ੁਕਰਾਨਾ ਕਰੀਏ ਬੋਝੇ ਨਾ, ਬੋਝੇ ਨਾ ਮਾਇਆ ਨਾ ਭਰੀਏ, ਬਹੁਤਾ ਲੋਭ ਕਮਾਈਏ ਨਾ।
ਜੇ ਤੇਰਾ ਮਸਤਕ ਖਿਲਿਆ, ਤੈਨੂੰ ਨਾਮ ਦਾ ਕਿਣਕਾ, ਤੈਨੂੰ ਨਾਮ ਦਾ ਕਿਣਕਾ ਮਿਲਿਆ, ਤੂੰ ਗੱਲ ਫੜ ਜੇਗਾ ਬੰਦਿਆ।
ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਬਾਣੀ ਜਿਹੜੇ ਗੁਰਸਿੱਖ ਪੜ੍ਹਦੇ, ਬਾਣੀ ਜਿਹੜੇ ਕੰਮਾਂ ਤੋਂ, ਬਾਣੀ ਜਿਹੜੇ ਕੰਮਾਂ ਤੋਂ ਵਰਜੇ, ਗੁਰਸਿੱਖ ਮੂਲ ਨ ਕਰਦੇ ਜੀ।
ਕਰਕੇ ਸ਼ੁਕਰ ਸਬਰ ਨਾ ਖਾਂਦੇ, ਨਾਲੇ ਰੱਬ ਦੇ, ਨਾਲੇ ਰੱਬ ਦੇ ਗੁਣ ਉਹ ਗਾਉਂਦੇ, ਸੇਵਾ ਸਿਮਰਨ ਕਰਦੇ ਜੀ।
ਰੱਬ ਦਾ ਨਾਮ ਧਿਆ ਕੇ ਦੇਖ ਲੈ ਚੰਗਾ ਕਰਮ, ਦੇਖ ਲੈ ਚੰਗਾ ਕਰਮ ਕਮਾ ਕੇ ਤੇਰੇ ਨਾਲ ਖੜ ਜੇਗਾ ਬੰਦਿਆ।
ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਪਹਿਲਾਂ ਅੰਮ੍ਰਿਤ ਵੇਲਾ ਸੰਭੇ ਜਗ ਤੋਂ ਲਈਏ, ਜਗ ਤੋਂ ਲਈਏ ਨਾ ਉਲੰਭੇ, ਰੱਬ ਦਾ ਨਾਮ ਧਿਆਈਏ ਜੀ।
ਲਿਖਦਾ ਤਰਸੇਮ ਲਖਾਰੀ, ਕਿਰਪਾ ਸੱਚੇ, ਕਿਰਪਾ ਸੱਚੇ ਰੱਬ ਨੇ ਧਾਰੀ, ਕਿਵਤਾ ਰੋਜ਼ ਬਣਾਈਏ ਜੀ।
ਰਹੀਏ ਸਦਾ ਹੀ ਰੱਬ ਤੋਂ ਡਰ ਕੇ, ਰੱਖ ਲੈ ਮਨ ਸੱਚਾ ਜਿਹਾ, ਰੱਖ ਲੈ ਮਨ ਸੱਚਾ ਜਿਹਾ ਕਰਕੇ ਫੇਰ ਤੂੰ ਤਰ ਜੇਗਾ ਬੰਦਿਆ।
ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ।